ਉਨੇ ਥੋੜੇ ਦਰ ਪਹਿਲਾਂ ਟਿਪਰ ਨੇ ਪੀਬੀ08 ਸੀਆਰ 1216 ਨੂੰ ਹਿੱਟ ਕੀਤਾ ਤੇ ਟਿਪਰ ਵੀ ਮੋਤੀਆ ਦਾ ਮੌਜੂਦ ਹੈ ਔਰ ਡਰਾਈਵਰ ਇੱਥੇ ਲਈ ਹੈ ਜਾ ਇਹ ਹੈ ਟਿਪਰ ਪੀਬੀ07 4040 ਬਰਾਬਰ ਬਰਿੰਦਰ ਸਿੰਘ ਭਾਈ ਕੀ ਕਰਦੇ ਤੁਸੀਂ ਅੱਛਾ ਜੀ ਇਹ ਜਿਹੜਾ ਐਕਸੀਡੈਂਟ ਹੋਇਆ ਉਹ ਉਹਨਾਂ ਦਾ ਜਿਹੜਾ ਤੁਹਾਡੇ ਨਾਲ ਹੋਇਆ ਵੇ ਜੀ ਉਹਨੇ ਕਾਲੀ ਦੇ ਨਾਲ ਆਣ ਕੇ ਕਾਲ ਮੇਰੇ ਨਾਲ ਲਾਤੀ ਆਵੇ ਸੱਬੇ ਬਨੇ ਇੱਧਰ ਆਉਂਦੇ ਆ ਅੱਛਾ ਆ ਆ ਨਾ ਲਾਈਆ ਹੱਕੀ ਦੇ ਉਹ ਕਹਿੰਦੇ ਪਿੱਛੋਂ ਮਾਰ ਲ ਕੇ ਧਿਆਣ ਕੇ ਮਾਰੀ ਪਿੱਛੋਂ ਆਦਾ ਤੇ ਮੇਰੀ ਆ ਚੀਜ਼ ਲੱਗ ਗਈ ਕਿ ਆ ਵੱਜਣੀ ਸੀ ਪਰ ਜਿਸੇ ਨਾਲ ਦੇਖਿਆ ਜਾਵੇ ਇਹ ਮੰਨ ਲਓ ਤੁਸੀਂ ਆਪਣੀ ਸਾਈਡ ਤੋਂ ਆਂਦੇ ਪਿਓ ਮੈਂ ਇਦਾਂ ਡਰਾਈਵਰ ਸਾਈਡ ਨੂੰ ਪਟਾਈ ਹੋਈ ਸੀ ਮੇਰੀ ਮੈਂ ਚੌਂਕ ਦੇ ਉੱਪਰ ਐਂ ਘੁੰਮ ਗਿਆ ਜੀ ਇਹ ਉਧਰੋਂ ਜਦੋਂ ਮੈਂ ਦੇ ਮਿਸ਼ਨ ਚ ਆਉਂਦਾ ਸਮਾਇਆ ਆ ਕਿੰਨੇ ਵਜੇ ਦਾ ਟਾਈਮ ਸੀ ਆ ਪੈਂਟੇ ਤੋਂ ਪਹਿਲਾਂ ਹੋਈ ਗੱਲ ਆ ਅੱਛਾ ਤੇ ਹੁਣ ਉਹ ਕੀ ਚਾਹੁੰਦਾ ਵੇ ਉਹ 50000 ਰੁਪਏ ਮੰਗਦਾ ਤੁਹਾਡਾ ਜੀ ਜਾਣਾ ਵੇ। ਸਾਡੇ ਤੋਂ ਗੱਡੀ ਨਾਉਣ ਤਾਂ ਮੈਨੂੰ ਦੇ ਲੈਣਾ ਜੱਡੀ ਜਿੰਨਾ ਦੀ ਹੈ। ਕਿੰਨਾ ਦੀ ਹੈ? ਕਿੰਨਾ ਤੋਂ ਮਾਲਕ ਜਾਉਣਾ ਹੈ? ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਕੋਈ? ਹਾਂਜੀ ਉਹਨਾਂ ਥੱਲੇ ਆਇਆ। ਹਜੀ ਕਈ ਮੈਂ ਨਾ ਅਗਰ ਰਾਮਦੀਪ ਸਿੰਘ ਵਾਲੇ ਉੱਟੀ ਨੂੰ ਵਾਲੀਆ। ਅੱਛਾ ਜੀ। ਮੈਂ ਕੋਤ ਚੌਂਕ ਖਰੀ ਲਾਈਟ ਹੋਈ ਸੀ ਤੇ ਮੈਂ ਗੱਡੀ ਕੱਢ ਰਹਾ ਪਿਆ। ਇਧਰੋਂ ਟਿਪਰ ਆਇਆ ਜਲਦੀ ਨੋ ਐਂਟਰੀ ਹੈ। ਪੁਲਿਸ ਵਾਲਾ ਨੇ ਪੁੱਛਿਆ ਕੋ ਟਿਪਰ ਪਿੱਛੇ ਵੀ ਕਪੂਰਲੇ ਚੌਂਕ 'ਚ ਕਿਸੇ ਹੋਰ 'ਚ ਮਾਰ ਕੇ ਆਇਆ। ਡਰਾਈਵਰ ਕੋ ਨਾ ਲਾਇਸੈਂਸ ਨਾ ਆਰਸੀ ਨਾ ਪਰਮਿਟ ਨਾ ਕੋਚ ਕੋਈ ਕਾਗਜ਼ ਵੀ ਹੈ ਨਹੀਂ ਟੇਪਰ ਹੈ ਸ਼ਮਤ ਟੇਪਰ ਮੇਰੇ ਸਾਹਮਣੇ ਖੜਾ ਜੀ ਖੜਿਆ ਹੋਇਆ ਰੋਕਿਆ ਹੋਇਆ ਠੀਕ ਹੈ ਠੀਕ ਹੈ ਜੀ ਕੋਈ ਕਾਗਜ਼ ਨਹੀਂ ਪੁਲਿਸ ਨੋ ਐਂਟਰੀ ਤੇ ਟੇਪਰ ਲੰਗੀ ਜਾ ਰਹੇ ਨੇ ਮਾਲਕ ਕੋਈ ਹੈ ਬੱਬੂ ਨੀਲਗੰਡ ਉਹ ਸਰੀਆਮ ਕਹਿੰਦੇ ਬੱਬੂ ਨੀਲਗੰਡ ਦੀਆਂ ਗੱਡੀਆਂ ਫਿਰ ਉਹ ਕਾਗਜ਼ ਹੈ ਨਹੀਂ ਪੁਲਿਸ ਵਾਲਿਆਂ ਹੱਦ ਤੇ ਗੱਡੀਆਂ ਨਹੀਂ ਰੋਕੀਆਂ ਇਹ ਗੱਡੀ ਮੇਰੇ ਠੁਮਾਰੀਆਂ ਠੋਕੀਆਂ ਦੇ ਕੋਲ ਤੋਂ ਤੁਹਾਡੀ ਜੱਟੀ ਜਿੱਤੇ ਮੇਰੀਆਂ ਵਰਨਾ ਖੜੀ ਹੈ ਕਿਸੇ ਕਿਹਦੀ ਸਾਹ ਦੇ ਬੱਜੀ ਹੈ ਆਹ ਦੇਖੋ ਸਾਰਾ ਜੀ ਠੀਕ ਹੈ। ਹੁਣ ਕੀ ਚਾਹੁੰਦੇ ਤੁਸੀਂ? ਹਾਂਜੀ? ਤੁਸੀਂ ਕੀ ਚਾਹੁੰਦੇ ਹੋ? ਜਾਂ ਪੁਲਿਸ ਪਰਚਾ ਕਰਾ ਕੇ ਜਾਂ ਮੇਰੀ ਗੱਡੀ ਠੀਕ ਕਰਾਂ? ਠੀਕ ਹੈ। ਹਾਂ। ਜੇ ਮੇਰੀ ਜਾਂਚ ਚੱਲ ਜਾਂਦੀ। ਉਹਨੇ ਲਾਲ ਲਾਈਟ ਤੋਂ ਗੱਡੀ ਕੱਢਦਾ ਪਿਆ ਜੀ ਪੁਲਿਸ ਵਾਲੇ ਸਾਹਮਣੇ ਦੇਖਦੇ ਪਏ ਆ ਟ੍ਰੈਫਿਕ ਵਾਲੇ ਰੋਕਦੇ ਨਹੀਂ ਪਏ। ਟੋਂ ਟਿੱਪਰ ਦਾ ਮਾਮਲਾ ਸਰ ਕੀ ਜਾਨਣਾ ਚਾਹੁੰਦੇ ਆ ਕਰੇ। ਓਏ ਟਿੱਪਰ ਦਾ ਤੇ ਮਕਾਪ ਦਾ ਟੁੱਟ ਜਾ ਹੋਇਆ ਉਹਨਾਂ ਦਾ। ਟੁੱਟ ਰਿਹਾ ਮਤਲਬ। ਅੱਛਾ ਈ। ਉਹ ਡੰਡ ਦਾ ਕਾਰਵਾਈ ਆ ਤੇ ਡਰਾਈਵਰ ਮੌਜੂਦ ਹੈ ਇੱਥੇ। ਹੋਰ ਡਰਾਈਵਰ ਸੀ। ਕੀ ਜੰਦਾ ਡਰਾਈਵਰ? ਕਹਿੰਦਾ ਮਹੱਲਾ ਕਹਿੰਦਾ ਪਿਆ ਸੀ ਕਹਿੰਦਾ ਉਹ ਇਹਨਾਂ ਨੇ ਕਹਿੰਦਾ ਪਿੱਛੋਂ ਲਾ ਕੇ ਕਹਿੰਦਾ ਗੱਡੀ ਲਾ ਕੇ ਫਿਰ ਲਗਾਈ ਆ ਉਹ ਕਹਿੰਦੇ ਕਿਥੇ ਵੱਡੀ ਮਾਰੀ ਗਿਆ ਲੰਨ ਪਰ ਜੋ ਉਹਨਾਂ ਦਾ ਰੋਪਾ ਜੀ ਲਾਲ ਪੱਤਰੀ ਟਪ ਰਿਆ ਸੀ ਉਹ ਉਹਦੇ ਬਾਰੇ ਕੀ ਜਾਨਣਾ ਉਹ ਦੇਖਦੇ ਫਿਰ ਦੇਖਣੇ ਜੇ ਕੋਈ ਆਵਾਜ਼ ਲੱਗੇ ਉਹਨੇ ਥੋੜੀ ਦਰ ਪਹਿਲਾਂ ਟਿਪਰ ਨੇ PB08 CR 1216 ਨੂੰ ਹਿੱਟ ਕੀਤਾ ਤੇ ਟਿਪਰ ਵੀ ਮੋਤੀਆ ਦਾ ਮੌਜੂਦ ਹੈ ਔਰ ਡਰਾਈਵਰ ਇੱਥੇ ਲਈ ਹੈ ਜਾ